ਇਸ ਸਮੇਂ ਸੰਗਰੂਰ ਦੇ ਵਿੱਚ ਜੇਕਰ ਗੱਲ ਕਰੀ ਜਾਵੇ ਤਾਂ ਮੰਡੀ ਦੇ ਵਿੱਚ ਬਾਸਮਤੀ ਜੀਰੀ ਵੱਡੇ ਪੱਧਰ ਤੇ ਪਹੁੰਚ ਰਹੀ ਹੈ, ਤਾਂ ਇਸ ਤੋਂ ਬਾਅਦ ਜਿਹੜੀਆਂ ਦੂਸਰੀਆਂ ਕਿਸਮਾਂ ਨੇ ਉਹਨਾਂ ਦੀ ਆਮਦ ਆਉਣੀ ਸ਼ੁਰੂ ਹੋ ਜਾਵੇਗੀ। ਪਰ ਇਸ ਸਮੇਂ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਭਾਰੀ ਰੋਸ ਹੈ ਜਿਹੜਾ ਜਤਾਇਆ ਗਿਆ, ਜਿਸ ਦੇ ਚੱਲਦਿਆਂ ਜਿਹੜੀ ਫਸਲ ਚੁੱਕਣ ਦੇ ਲਈ ਵੱਡਾ ਫੈਸਲਾ ਲਿਆ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਬੋਲੀ ਆ ਉਹ ਨਹੀਂ ਲਾਈ ਜਾਵੇਗੀ, ਕਿਉਂਕਿ ਜਿਹੜਾ ਫੜਾਂ ਦੀ ਅਲਾਟਮੈਂਟ ਆ ਉਹ ਹਾਲੇ ਤੱਕ ਨਹੀਂ ਕੀਤੀ ਗਈ। ਸਾਡੇ ਨਾਲ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸ਼ੀਸ਼ਨ ਕੁਮਾਰ ਗਰਗ ਮੌਜੂਦ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕਿ ਵੱਡਾ ਫੈਸਲਾ ਤੁਹਾਡੇ ਵੱਲੋਂ ਲਿਆ ਗਿਆ, ਇਸ ਦੇ ਨਾਲ ਕਾਫੀ ਜਿਹੜਾ ਮੁਸ਼ਕਲਾਂ ਨੇ ਕਿਸਾਨਾਂ ਨੂੰ ਵੀ ਆਉਣਗੀਆਂ, ਤੁਹਾਨੂੰ ਵੀ ਮੁਸ਼ਕਲਾਂ ਆਉਣਗੀਆਂ, ਤਾਂ ਕਿਸ ਕਾਰਨ ਜਿਹੜਾ ਇਹ ਫੈਸਲਾ ਲਿਆ ਗਿਆ ਹੈਗਾ?
ਸਰ, ਬਹੁਤ ਹੀ ਦੁਖਦਾਈ ਫੈਸਲਾ ਅੰਤ ਨੂੰ ਲੈਣਾ ਪਿਆ ਹੈ। ਸਾਨੂੰ ਸਾਡੇ ਲਈ ਵੀ ਚੰਗੀ ਗੱਲ ਨਹੀਂ ਹੈ ਕੋਈ ਇਹੋ ਜਿਹੇ ਫੈਸਲੇ ਲੈਣੇ, ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀਗਾ। ਪਿਛਲੇ ਦਸ ਦਿਨ ਤੋਂ ਲਗਭਗ ਮੇਰੇ ਪਿੱਛੇ ਸਾਡੀ ਮੰਡੀ ਵਾਲੇ ਮੈਂਬਰ ਸਾਹਿਬਾਨ ਸਾਰੇ ਵੀ ਆਪਾਂ ਉਹਨਾਂ ਨਾਲ ਗੱਲ ਕਰੀਏ, ਇਹਨਾਂ ਨਾਲ ਗੱਲ ਕਰੀਏ, ਡਿਪਾਰਟਮੈਂਟਸ ਨਾਲ। ਸਾਡੇ ਜਦੋਂ ਫੜਾਂ ਪਿਛਲੇ ਵਾਰਾਂ ਜਦੋਂ ਜਿਵੇਂ ਹੁੰਦੇ ਆਏ ਨੇ ਆਮ ਤੌਰ 'ਤੇ ਸੱਤਰ ਅੱਸੀ ਫੜ, ਉਹ ਜੂਤ ਪਤਾਇਣ ਤਾਂ ਆਏ ਵਾਰੀ ਹੁੰਦਾ ਇਹਨਾਂ ਨਾਲ, ਕਿਸੇ ਵੀ ਡਿਪਾਰਟਮੈਂਟ ਕਿਸੇ ਕਦੇ ਕਿਸੇ ਹਾੜੇ ਕੱਢ, ਕਿਸੇ ਦੇ ਹਾੜੇ ਕੱਢ, ਫਿਰ ਉਹ ਹੁੰਦੇ ਨੇਗੇ। ਇਸ ਵਾਰ ਤਾਂ ਹੱਦ ਟੱਪ ਗਈ, ਸਾਨੂੰ ਗੇੜੇ ਕੱਢਦੇ ਨੇ ਉਹਨਾਂ ਨਾਲ। ਸਾਰਿਆਂ ਕੋਲੇ ਅਸੀਂ ਜਾ ਆਏ, ਮਾਨਯੋਗ ਡੀ ਸਾਹਿਬ ਕੋਲੇ ਵੀ, ਸਾਡੇ ਮਾਨਯੋਗ ਐਮ ਐਲ ਏ ਸਾਹਿਬਾਂ ਕੋਲੇ ਵੀ ਜਾਏ, ਲੇਕਿਨ ਹਾਲੇ ਸਾਨੂੰ ਕੋਈ ਬੂਰ ਪੈਂਦਾ ਨਹੀਂ ਦਿਸਦਾ ਸੀ ਇਹ ਗੱਲਾਂ ਨੂੰ। ਜਦੋਂ ਮਾਰਕੀਟ ਕਮੇਟੀ ਸੈਕਟਰੀ ਸਾਹਿਬ ਕੋਲੇ ਜਾਂਦੇ ਤਾਂ ਉਹ ਵੀ ਮਤਲਬ ਉਹਨਾਂ ਕੋਲੇ ਕੋਈ ਆਪਦੀ ਕੋਈ ਬੇਬਸੀ ਸੀਗੀ ਵੀ ਆਹ ਇਸ ਤਰ੍ਹਾਂ ਹੈਗਾ, ਤੇ ਅੰਤ ਨੂੰ ਸਾਨੂੰ ਇਹ ਕਦਮ ਚੁੱਕਣਾ ਪਿਆ ਵੀ ਜਦੋਂ ਸਰਕਾਰ ਚਾਹੂਗੀ ਕਰ ਦੂਗੀ, ਉਦੋਂ ਅਸੀਂ ਫਸਲ ਸਟਾ ਕੇ ਵੇਚ ਦਾਂਗੇ। ਜਿਵੇਂ ਅੱਜ ਇਹ ਸੀਗਾ ਲਗਭਗ ਵੀਹ ਪੱਚੀ ਟਰਾਲੀਆਂ ਮੋਟੀ ਜੀਰੀ ਦੀਆਂ, ਜਿਹੜੀ ਪਰਮਲ ਬੋਲਦੇ ਹਾਂ ਅਸੀਂ, ਇੱਕ ਸੌ ਛੱਬੀ ਜਾਂ ਇੱਕ ਸੌ ਇਕੱਤੀ ਦੀਆਂ ਮੰਡੀ ਚੋਂ ਵਾਪਸ ਕਰਨੀਆਂ ਪਈਆਂ ਨੇਗੀਆਂ ਆੜ੍ਹਤੀਆਂ ਨੂੰ ਬੜੇ ਦੁਖੀ ਮਨ ਨਾਲ। ਕਾਰਨ ਉਹਦਾ ਇਹੀ ਰਿਹਾ ਵੀ ਭਾਈ ਸਾਡੇ 'ਚ ਬੋਲੀ ਹਲੇ ਨਹੀਂ ਹੁੰਦੀ ਤੇ ਅਣਮਿੱਥੇ ਸਮੇਂ ਲਈ ਹੈ, ਪਤਾ ਨਹੀਂ ਕਦੋਂ ਹੋਊਗੀ, ਹਲੇ ਕੁਝ ਨਹੀਂ ਪਤਾ।
ਪਰ ਜੇ ਮੰਡੀ ਦੀ ਗੱਲ ਕਰੀਏ, ਸੰਗਰੂਰ ਮੰਡੀ ਦੇ ਵਿੱਚ ਲੰਮੇ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈਗੀ, ਮੰਡੀ ਦੀ ਮੰਗ ਬਹੁਤ ਬਾਹਰ ਉਠਾਈ ਗਈ ਹੈਗੀ ਲਗਾਤਾਰ, ਉਹ ਮੰਤਰੀ ਨੇ ਜਿਹੜੇ ਉਹ ਵਜ਼ੀਰੀਆਂ ਤੱਕ ਵੀ ਪਹੁੰਚਦੇ ਰਹੇ ਨੇ, ਪਰ ਹਾਲੇ ਤੱਕ ਮੰਡੀ ਦਾ ਮਸਲਾ ਹੱਲ ਨਹੀਂ ਹੋਇਆ, ਕਿਉਂਕਿ ਬਹੁਤ ਟੁੱਟਵੇਂ ਰੂਪ ਦੇ ਵਿੱਚ ਜਿਹੜੀ ਸੰਗਰੂਰ ਦੀ ਮੰਡੀ ਹੈਗੀ। ਇਸ ਤੋਂ ਬਾਅਦ ਫੜ ਨੇ ਜਿਹੜੇ ਸੱਤਰ ਦੇ ਕਰੀਬ, ਜਿਵੇਂ ਤੁਸੀਂ ਦੱਸਿਆ ਕਿ ਫੜ ਨੇ ਜਿਹੜੇ ਆਈ ਵਾਰ ਅਲਾਟ ਕੀਤੇ ਜਾਂਦੇ ਨੇ, ਤਾਂ ਇਸ ਵਾਰ ਕੀ ਕੰਡੀਸ਼ਨ ਲਾਈ ਗਈ ਹੈਗੀ ਫੜਾਂ ਨੂੰ ਲੈ ਕੇ?
ਦੇਖੋ ਜੀ, ਸਾਨੂੰ ਇਹਦੇ ਬਾਰੇ ਨਹੀਂ ਪਤਾ ਵੀ ਕੰਡੀਸ਼ਨ ਕੀ ਹੈ ਕੀ ਨਾ ਹੈਗਾ, ਉਹ ਇਹਨਾਂ ਨੂੰ ਪਤਾ ਹੋਊਗਾ, ਡਿਪਾਰਟਮੈਂਟ ਨੂੰ ਪਤਾ ਹੋਊਗਾ। ਸਾਡੇ ਕੋਲ ਇਹੋ ਜਿਹਾ ਕੋਈ ਲੈਟਰ ਨਹੀਂ ਆਇਆ ਵੀ ਆਹ ਕੰਡੀਸ਼ਨਾਂ ਨੇਗੀਆਂ। ਜੇਕਰ ਛੇ ਮਹੀਨੇ ਪਹਿਲਾਂ ਸਾਨੂੰ ਦੱਸ ਦਿੰਦੇ ਵੀ ਅਸੀਂ ਕੰਡੀਸ਼ਨਾਂ ਤੁਹਾਡੇ ਤੇ ਆਹ ਲਾਵਾਂਗੇ, ਆਹ ਕੰਡੀਸ਼ਨਾਂ ਨਾਲ ਫੜ ਬਣਨਗੇ, ਤਾਂ ਹੋ ਸਕਦਾ ਅਸੀਂ ਉਹ ਉਹ ਫੜਾਂ 'ਚ ਆਪਣੇ 'ਚ ਕੰਡੀਸ਼ਨਾਂ ਉਹ ਕਵਰ ਕਰ ਲਾਂਦੇ। ਪਰ ਅੱਜ ਮੌਕੇ ਤੱਕ ਹੀ ਕਹਿਣਾ ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਇਹ ਪੋਸੀਬਿਲਿਟੀ ਨਹੀਂ ਹੈਗੀ ਵੀ ਅੱਜ ਅਸੀਂ ਉਹ ਜਿਹੜੀਆਂ ਇਹ ਗੱਲਾਂ ਕਰਦੇ ਨੇ ਵੀ ਫੜ ਪੂਰੇ ਕਰ ਲਓ ਜੀ, ਇਹ ਪੋਸੀਬਿਲਿਟੀ ਨਹੀਂ, ਫੜ ਪੂਰੇ ਹੋ ਜਾਣਗੇ। ਹਾਂ, ਸਰਕਾਰ ਜੋ ਕੰਮ ਸਰਕਾਰ ਦਾ ਹੈ ਉਹ ਸਾਡੇ ਸਿਰ ਮੜੀ ਜਾਂਦੇ ਨੇ। ਦੇਖੋ, ਸਾਡੀ ਮਾਰਕੀਟ ਕਮੇਟੀ ਜਿਹੜੀ ਸੰਗਰੂਰ ਦੀ ਹੈ, ਬਹੁਤ ਵੱਡੀ ਆਮਦਨ ਹੁੰਦੀ ਹੈ ਫਸਲ ਦੀ, ਇੱਥੇ ਚਾਲੀ ਪੰਜਾਹ ਕਰੋੜ ਰੁਪਈਆ ਸਾਲ ਦਾ ਮਾਰਕੀਟ ਫੀਸ ਇਕੱਠੀ ਹੁੰਦੀ ਹੈ।
ਆਰਡੀਐਫ ਵੀ ਇਕੱਠਾ ਹੁੰਦਾ। ਚਲੋ ਮੈਂ ਮਾਰਕੀਟ ਫੀਸ ਮਾਰਕੀਟ ਫੀਸ ਦੀ ਗੱਲ ਕਰਾਂ, ਸਰਕਾਰ ਲਈ ਕਿੱਡੀ ਗੱਲ ਹੈ ਯਾਰ, ਦੋ ਸਾਲ ਦੀ ਮਾਰਕੀਟ ਫੀਸ ਨਾਲ ਇੱਕ ਮੰਡੀ ਬਣ ਜੂ ਨਵੀਂ। ਪਰ ਇਹ ਚਾਹੁੰਦੇ ਹੀ ਨਹੀਂ, ਨਾ ਸਾਡੇ ਅਫਸਰ ਸਾਹਿਬਾਨ ਚਾਹਣ। ਸਾਡੇ ਕੋਲ ਅਫਸਰ ਸਾਹਿਬਾਨ ਤਾਂ ਇਹੋ ਜਿਹੇ ਨੇ, ਇਹਨਾਂ ਕੋਲ ਅਸੀਂ ਗੱਲ ਕਰਦੇ ਹਾਂ ਮੰਡੀ ਦੀ, ਉਹ ਕੀ ਲੋੜ ਹੈ ਸੰਗਰੂਰ ਚ ਮੰਡੀ ਦੀ? ਅਫਸਰ ਸਾਹਿਬਾਨ ਇਹ ਕਹਿ ਰਹੇ ਨੇ ਉਹ ਥੁਰਦਾ ਖਾਣ ਨੂੰ ਮਿਲੂ, ਪੇਲੀ ਫੁੱਟੂ ਭੋਰਾ ਟੱਕਰੂ ਗਈ, ਸਿੱਧੀ ਜੀ ਗੱਲ। ਪਰ ਇਹ ਸੁਣਦੇ, ਇਸ ਗੱਲ ਸੁਣ ਕੇ ਰਾਜੀ ਨੇ, ਇਸ ਗੱਲ ਤੇ ਆਉਂਦੀ ਨਹੀਂਗੇ, ਪਤਾ ਨਹੀਂ ਕਿਉਂ। ਮੈਨੂੰ ਵੀ ਹੋ ਗਿਆ ਡੇਢ ਪੌਣੇ ਦੋ ਸਾਲ ਹੋ ਗਏ ਪ੍ਰਧਾਨ ਬਣੇ ਨੂੰ, ਮੈਂ ਹਾੜੇ ਕੱਢਦਾ ਫਿਰੀ ਜਾਂਦਾ ਇਹਨਾਂ ਦੇ ਵੀ ਮੰਡੀ ਦੀ ਕਿਤੇ ਲਿਖ ਕੇ ਭੇਜ ਦਿਓ ਵੀ ਭਾਈ ਸਰਕਾਰ ਮੰਡੀ ਬਣਾ ਦੇ, ਸਰਕਾਰ ਮੰਡੀ ਬਣਾ ਦੇ। ਪਰ ਇਹਨਾਂ ਨੇ ਅੱਜ ਤੱਕ ਕਦੇ ਕਿਸੇ ਨੇ ਲਿਖ ਕੇ ਨਹੀਂ ਭੇਜਿਆ, ਕਿਸੇ ਵੀ ਸਾਡੇ ਅਫਸਰ ਸਾਹਿਬਾਨ ਨੇ ਸਰਕਾਰ ਨੂੰ ਉੱਪਰ ਕਿਸੇ ਅਦਾਰੇ ਨੂੰ ਵੀ ਇਹਨਾਂ ਦੀ ਜ਼ਰੂਰਤ ਹੈ। ਦੇਖੋ, ਜਦੋਂ ਅਸੀਂ ਜ਼ਰੂਰਤ, ਅਸੀਂ ਜਾ ਕੇ ਇਹਨਾਂ ਕੋਲ ਰੋਵਾਂਗੇ, ਸਾਡੇ ਕੋਲ ਹੋਰ ਤੋਂ ਵੱਧ ਤਾਂ ਕੋਈ ਹੈ ਨਹੀਂਗਾ। ਇਹ ਤਾਂ ਭੇਜਦੇ ਨਹੀਂ, ਬਸ ਆਹ ਰੂਲ। ਹੁਣ ਸਾਡੇ ਤੇ ਆਹ ਨਾਦਰਸ਼ਾਹੀ ਫਰਮਾਨ ਹੈ ਜੋ ਆ ਆਇਆ ਹੈਗਾ, ਉਹ ਜਾਰੀ ਕਰਤਾ ਵੀ ਲਓ ਜੀ ਇਹ ਹੋਊਗਾ, ਉਹ ਹੋਊਗਾ, ਜੇ ਹੋਊਗਾ, ਉਹ।
ਕੰਡੀਸ਼ਨਾਂ ਕਹਿੰਦੇ ਕਾਫੀ ਨੇ, ਬਾਰਾਂ ਦੇ ਕਰੀਬ ਜਿਹੜੀਆਂ ਟਰਮਸ ਕੰਡੀਸ਼ਨ ਲਾਈਆਂ ਗਈਆਂ ਨੇ ਵੀ ਫੜ ਦੇ ਵਿੱਚ ਇੰਟਰਨੈਟ ਹੋਣਾ ਚਾਹੀਦਾ ਹੈਗਾ, ਬਕਾਇਦਾ ਆਰਾਮ ਕਰਨ ਦੇ ਲਈ ਕਮਰਾ ਕਿਸਾਨ ਦੇ ਲਈ ਇੱਕ ਅਲੱਗ ਤੋਂ ਹੋਣਾ ਚਾਹੀਦਾ ਹੈਗਾ, ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਲਾਈਆਂ ਗਈਆਂ ਨੇਗੀਆਂ।
ਦੇਖੋ ਕੰਡੀਸ਼ਨਾਂ, ਜੇਕਰ ਕੰਡੀਸ਼ਨਾਂ ਦੀ ਗੱਲ ਕਰੀਏ ਤਾਂ ਸੰਗਰੂਰ ਮੰਡੀ 'ਚ ਆਪਾਂ ਖੜੇ ਹਾਂ, ਜਿਹੜੀ ਕਿ ਉੱਨੀ ਸੌ ਛਪੰਜਾ ਦੀ ਬਣੀ ਹੋਈ ਮੰਡੀ ਹੈ ਇਹ, ਇਹਦੇ ਵਿੱਚ ਵੀ ਇੱਕ ਉਹਨਾਂ ਇਹਨਾਂ ਨਾਲ ਸਾਰਾ ਮੰਡੀ ਪੂਰੀ ਨਹੀਂ ਹੁੰਦੀ ਉਹ। ਇਹ ਪਤਾ ਨਹੀਂ ਕੀ ਹੁਣ ਗਲਤ ਫਲਤ ਉਹ ਭੇਜਣਗੇ ਆਪਦੇ ਬਣਾ ਕੇ ਭੇਜਣਗੇ ਡਾਟੇ ਵੀ ਮੰਡੀਆਂ ਪੂਰੀਆਂ ਹੋਣ। ਸਾਡੇ ਜਿੰਨੇ ਸਾਡੇ ਫੜ ਨੇ, ਸੌਰੀ ਸੈਂਟਰ ਨੇਗੇ, ਸੈਂਟਰ ਮੰਡੀਆਂ ਨੇਗੀਆਂ, ਪੇਂਡੂ ਮੰਡੀਆਂ ਨੇਗੀਆਂ, ਇੱਕ ਮੰਡੀ 'ਚ ਕੰਡੀਸ਼ਨ ਪੂਰੀ ਨਹੀਂ ਹੈ। ਉਹ 'ਚ ਪਹਿਲੀ ਕੰਡੀਸ਼ਨ ਇਹ ਹੈ ਵੀ ਚਾਰ ਦੀਵਾਰੀ ਬਣੀ ਹੋਵੇ। ਤੁਸੀਂ ਨਿਗਾਹ ਮਾਰ ਕੇ ਆਓ, ਸਾਰੀਆਂ ਮੰਡੀਆਂ ਸਾਡੇ ਜਾ ਕੇ ਆਓ ਵੀ ਕਿਸੇ ਮੰਡੀ ਚਾਰ ਦੀਵਾਰੀ ਬਣੀ ਹੋਈ ਹੈ ਸੈਂਟਰ 'ਚ, ਸਿੰਗਲ ਸੈਂਟਰ 'ਚ ਤੁਹਾਨੂੰ ਚਾਰ ਦੀਵਾਰੀ ਮਿਲ ਜੇ ਤਾਂ ਮੈਂ ਜਵਾਬ ਦਿਆਂ
ਪਰ ਅਧਿਕਾਰੀ ਕਹਿੰਦੇ ਨੇ ਕਿ ਕੇਂਦਰ ਸਰਕਾਰ ਦੀ ਜਿਹੜੀ ਏਜੰਸੀ ਆ ਉਹਦੀ ਇਹ ਮੰਗ ਹੈਗੀ, ਸਾਨੂੰ ਉਹਦੇ ਉਹਦੇ ਵੱਲੋਂ ਇਹ ਕੰਡੀਸ਼ਨ ਆਈਆਂ ਨੇਗੀਆਂ।
ਸਾਨੂੰ ਕੀ ਪਤਾ ਜੀ ਕੇਂਦਰ ਹੈ ਕਿ ਪੰਜਾਬ ਹੈ, ਸਾਨੂੰ ਤਾਂ ਸੰਗਰੂਰ ਸਰਕਾਰ ਦਾ ਮੰਗ ਹੈ ਸਾਡੀ ਤਾਂ, ਸਾਡੇ ਤਾਂ ਸਾਨੂੰ ਤਾਂ ਸੰਗਰੂਰ ਸਰਕਾਰ ਨੇ ਕਿਹਾ, ਜਿਹੜੀ ਸਾਡੀ ਸੰਗਰੂਰ ਦੀ ਸਰਕਾਰ ਹੈ, ਸਾਡੀ ਸਰਕਾਰ ਦਾ ਸੈਕਟਰੀ ਹੈ, ਵੱਧ ਤੋਂ ਵੱਧ ਸਾਡੇ ਡੀਐਮਓ ਤੱਕ ਪਹੁੰਚ ਹੈ। ਇਹ ਤੋਂ ਸਾਡੀ ਸਾਨੂੰ ਕੌਣ ਅੰਦਰ ਵੜਨ ਦਿੰਦਾ ਇਹ ਤੋਂ ਵੱਧ?
ਹੁਣ ਕੀ ਫੈਸਲਾ ਲਿਆ ਫਿਰ ਤੁਸੀਂ ਨੇ?
ਅਸੀਂ ਤਾਂ ਫੈਸਲਾ ਤੁਹਾਡੇ ਸਾਹਮਣੇ ਹੀ ਆ, ਬੈਠੇ ਵਿਹਲੇ, ਸਵੇਰ ਦੇ ਵਿਹਲੇ ਬੈਠੇ ਆ। ਤੁਸੀਂ ਆ ਕੇ ਤੁਸੀਂ ਬਾਈਟ ਲਾਇਆ ਨੂੰ ਕੋਈ ਹੋਰ ਆ ਜਾਂਦਾ, ਉਹ ਉਸ ਨੂੰ ਵੀ ਇਹੀ ਗੱਲ ਕਹਿ, ਹਰ ਇੱਕ ਨੂੰ ਇਹੀ ਗੱਲ ਕਹਿ ਦਿੰਦੇ ਆ ਵੀ ਸਾਨੂੰ ਤਾਂ ਜ਼ਰੂਰਤ ਆ ਮੰਡੀ ਦੀ, ਇਹਨਾਂ ਨੇ ਜੋ ਇਹਨਾਂ ਦੀ ਚਾਹੀਦਾ ਬਣਾਉਣਾ ਕਰਨਾ, ਉਹ ਤਾਂ ਇਹ ਕਰਦੇ ਕੋਈ ਨਹੀਂ। ਸਰਕਾਰ ਨੂੰ ਜਿਹੜੀ ਜਿਹਦੀ ਜ਼ਰੂਰਤ ਹੈ ਕਰਨ ਦੀ ਵੀ ਮੰਡੀ ਬਣਾ ਕੇ ਦਈਏ ਲੋਕਾਂ ਨੂੰ, ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਕਿੰਨਾ ਵੱਡਾ ਫਾਇਦਾ ਹੋਊਗਾ ਇਹਨਾਂ ਨੂੰ ਪਤਾ ਹੀ ਨਹੀਂਗਾ। ਕਿੰਨਾ ਵੱਡਾ ਇੱਥੇ ਹੱਬ ਬਣ ਜਾਊਗੀ, ਕਿੱਡਾ ਵੱਡਾ ਜਿਹੜਾ ਸਾਡਾ ਮਾਲ ਜਾਖਲ ਚੀਕੇ ਵਗੈਰਾ ਜਾਂਦਾ ਜਾਂ ਹੋਰ ਜਾਂਦਾ ਹੈ, ਹਰਿਆਣੇ ਜਾਂਦਾ, ਉਹ ਸਾਡੀ ਮਾਰਕੀਟ ਸਾਡੇ ਕੋਲ ਇਕੱਠੀ ਹੋਊਗੀ। ਇਹ ਗੱਲਾਂ ਬਾਰੇ ਤਾਂ ਸੋਚਦੀ ਨਹੀਂ ਇਹ। ਇਹ ਤਾਂ ਇੱਕ ਬਿਨਾਂ ਮਤਲਬ ਧੱਕੇਸ਼ਾਹੀ, ਮੈਂ ਜਿਵੇਂ ਪਹਿਲਾਂ ਤੁਹਾਨੂੰ ਕਹਿ ਕੇ ਹਟਿਆ ਵੀ ਨਾਦਰ ਸ਼ਾਹੀ ਫਰਮਾਨ ਨੇ, ਔਰੰਗਜ਼ੇਬੀ ਫਰਮਾਨ ਨੇ ਵੀ ਬਸ ਆਹ ਕਰਨਾ, ਉਹ ਫਰਮਾਨ ਸਾਡੇ ਤੇ ਲਾਗੂ ਕਰਦੇ ਨੇ। ਉਹ ਫਰਮਾਨ ਜੇ ਅਸੀਂ ਇਹ ਕਰਨਗੇ, ਅਸੀਂ ਸੰਭਵ ਨਹੀਂ ਕਰ ਸਕਾਂਗੇ, ਸਾਡੇ ਲਈ ਕੁਛ ਹੀ ਨਹੀਂ ਲੈਣ ਦੇਣ।
ਆੜ੍ਹਤੀਆ ਭਾਈਚਾਰਾ ਹੁਣ ਇਹਦਾ ਵਿਰੋਧ ਕਰੂਗਾ।
ਅਸੀਂ ਵਿਰੋਧ ਕਾਹਨੂੰ ਕਰਦੇ ਹਾਂ ਯਾਰ, ਸਾਡਾ ਤਾਂ ਵਿਰੋਧ ਦਾ ਕੋਈ ਮਤਲਬ ਹੀ ਨਹੀਂ। ਸਾਨੂੰ ਤਾਂ ਜਗ੍ਹਾ ਦੇ ਤੁਸੀਂ ਢਾਹ ਦਿੰਦੇ ਆ। ਹੁਣ ਤੁਸੀਂ ਨਿਗਾਹ ਮਾਰੋ, ਚਾਰੇ ਪਾਸੇ ਨਿਗਾਹ ਮਾਰ ਲਿਓ, ਕਿਤੇ ਜਿਸ ਨੂੰ ਸਾਨੂੰ ਜਗ੍ਹਾ ਦੇ ਦਿਓ ਤੁਸੀਂ, ਮੈਂ ਜਿਸ ਢਾਹ ਦੂੰ ਸੌ ਜਿੰਨੀ ਜਿੰਨੀ ਆਊਗੀ ਜਿਲਾ ਦੂੰਗਾ। ਅੱਜ ਸਵੇਰੇ ਥੋੜ੍ਹਾ ਜਿਹਾ ਮੀਂਹ ਪੈ ਗਿਆ, ਮੇਰਾ ਖਿਆਲ ਹੈ ਸਾਰੇ ਦੋ ਤਿੰਨ ਐਮ ਐਮ ਬਾਰਿਸ਼ ਹੋਈ ਬਾਰਿਸ਼ ਹੋਈ ਹੋਣੀ ਹੈ। ਮੰਡੀ ਦਾ ਤੁਸੀਂ ਹਾਲ ਦੇਖਦੇ ਆ ਕੇ ਕੀ ਸੀ ਸਾਡੀ ਦਾ, ਪੈਰ ਧਰਨ ਨੂੰ ਥਾਂ ਨੀਗਾ, ਥੋੜ੍ਹਾ ਮੀਂਹ ਪੈ ਗਿਆ, ਗੰਦ ਮੰਦ ਪੈਗਾ, ਬਦਬੂ ਮਾਰਨ ਲੱਗ ਜਾਂਦੀ ਹੈ, ਬਿਮਾਰੀ ਦਾ ਘਰ ਬਣਿਆ ਪਿਆ। ਕੋਈ ਮਤਲਬ ਕੀ ਹੈ, ਸਰਕਾਰ ਜੇ ਕੋਈ ਕੋਈ ਚਾਹਵੇ ਤਾਂ ਇਹਦੇ ਲਈ ਕਿੱਡੀ ਗੱਲ ਹੈ ਯਾਰ, ਛੋਟੀ ਜਿਹੀ ਇੱਕ ਮੰਡੀ ਦੇਣੀ। ਬਾਕੀ ਸਰਕਾਰ ਦੇ ਵਿੱਚ ਜਿੰਨਾ ਸੰਗਰੂਰ ਦੇ ਵਿੱਚ ਜਿੰਨੇ ਮੰਤਰੀ ਸ਼ੰਤਰੀ ਬਣਦੇ ਨੇ, ਅੱਜ ਸੰਗਰੂਰ ਦੇ ਚਾਰ ਟੌਪ ਦੇ ਮੰਤਰੀ ਵਜ਼ੀਰ ਨੇੜੇ ਸੰਗਰੂਰ ਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਹੜੀ ਇਦੋਂ ਵੱਡੀ ਪਾਵਰ ਹੈ ਨਹੀਂ ਕੋਈ। ਫਿਰ ਆਪ ਦੇ ਜੋ ਅਮ, ਪੰਜਾਬ ਦੇ ਪ੍ਰਧਾਨ ਨੇ, ਉਦੋਂ ਵੱਡੀ ਪਾਵਰ ਤਾਂ ਕੋਈ ਹੈ ਨਹੀਂ ਮੈਂ ਸਮਝਦਾ ਆਪ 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 ਲਈ। ਉਸ ਤੋਂ ਬਾਅਦ ਸਾਡੇ ਫਾਈਨਾਂਸ ਮਿਨਿਸਟਰ ਤੋਂ ਮਿਨਿਸਟਰ ਵੱਡਾ ਨਹੀਂ ਹੁੰਦਾ ਕੋਈ। ਫਿਰ ਸਾਡੇ ਕੋਲ ਇਰੀਗੇਸ਼ਨ ਮਿਨਿਸਟਰ ਨੇ ਬੈਠੇ ਨੇ ਜਿਹੜੇ ਕਿ ਕੀ ਇਹ ਸਿਰਫ ਸਾਡੇ ਲਈ ਦਿਖਾਵਾ ਵੀ ਸੰਗਰੂਰ ਦੇ ਮਿਨਿਸਟਰ ਚਾਰ ਬਣਾਤੇ ਅਸੀਂ ਨੇ, ਜੋ ਕੰਮ ਦਾ ਸੰਗਰੂਰ 'ਚ ਕੋਈ ਹੋਣਾ ਨਹੀਂ। ਇਹਨਾਂ ਨੂੰ ਕੀ ਕਰਾਂਗੇ ਅਸੀਂ? ਕੀ ਕੱਲ੍ਹ ਨੂੰ ਸਾਡੇ ਕੋਲੇ ਆਉਣਗੇ ਇਹ, ਕਿ ਇਹਨਾਂ ਨੂੰ ਅਸੀਂ ਬ- ਫਿਰ ਉਹੀ ਗੱਲ ਕਹਾਂਗੇ, ਭਾਈ ਕੋਈ ਨਹੀਂ, ਫਿਰ ਸੋਚਾਂਗੇ ਜਿਵੇਂ ਤੁਸੀਂ ਸਾਡੇ ਲਈ ਤੁਸੀਂ ਸੋਚਦੇ ਰਹੇ ਹੋ। ਅੱਜ ਥਾਂ ਥਾਂ ਉਦਘਾਟਨ ਕਰ ਰਹੇ ਨੇ, ਕਿਤੇ ਮੁੱਖ ਮੰਤਰੀ, ਫਾਈਨਾਂਸ ਮਿਨਿਸਟਰ ਜੀ, ਕਿਤੇ ਹੋਰ ਜੀ ਬਾਹਰ ਜਾ ਕੇ। ਸੰਗਰੂਰ ਦੇ ਇਹਨਾਂ ਨੂੰ ਦੀਂਹਦਾ ਨਹੀਂਗਾ ਸੰਗਰੂਰ ਦਾ ਕੀ ਹਾਲ ਹੈ। ਸੰਗਰੂਰ ਦੇ ਵਿੱਚ ਥਾਂ ਥਾਂ ਗੰਦ ਪਿਆ। ਅੱਜ ਮਿਊਨਿਸਪਲ ਕਮੇਟੀ ਦੀ ਗੱਲ ਕਰ ਲਓ, ਸਾਡੇ ਉਹਦੇ ਇਲਾਕੇ ਜਾ ਕੇ ਦੇਖੋ, ਗੰਦ ਫੈਲਿਆ ਪਿਆ, ਮੁਸਕ ਮਾਰਦਾ, ਲੰਘਣ ਨੂੰ ਥਾਂ ਨਹੀਂ ਕਿਤੋਂ ਦੇਗਾ। ਬਿਮਾਰੀਆਂ ਫੈਲਣਾ, ਸੰਗਰੂਰ 'ਚ ਕੀ ਹੋਊਗਾ? ਮੈਂ ਜੇ ਮੰਡੀ ਤੋਂ ਹਟ ਕੇ ਗੱਲ ਕਰਾਂ, ਕਿ ਸੋਸ਼ਲ ਵਰਕਰ ਦੇ ਤੌਰ ਤੇ ਗੱਲ ਕਰਾਂ ਮੈਂ, ਤਾਂ ਮੈਂ ਅੱਜ ਸੰਗਰੂਰ ਦਾ ਕੀ ਹਾਲ ਹੈ ਤੁਸੀਂ ਦੇਖ ਰਹੇ ਹੋ। ਲੜਾਈ ਇਹਨਾਂ ਦੀ ਆਪਦੀ ਹੈ, ਮੰਦਾ ਹਾਲ ਸੰਗਰੂਰ ਦਾ ਹੈ।
ਬਿਲਕੁਲ, ਕਿਤੇ ਨਾ ਕਿਤੇ ਹੁਣ ਇਹ ਕਿਤੇ ਨਾ ਕਿਤੇ ਨਾਰਾਜ਼ਗੀ ਤੁਹਾਡੀ, ਤੁਸੀਂ ਹੁਣ ਬੋਲੀ ਨਾ ਲੈਣ ਦਾ ਜਿਹੜਾ ਫੈਸਲਾ ਉਹ ਲਿਆ ਹੈਗਾ।
ਬੇਭਾਗੇ ਹਾਂ ਅਸੀਂ। ਬਿਲਕੁਲ, ਅਸੀਂ ਬੋਲੀ ਕਰਾਵਾਂਗੇ ਕਾਹਦੀ ਜਦੋਂ ਮਾਲ ਲਹਾਉਣ ਨੂੰ ਜਗ੍ਹਾ ਹੀ- ਭਰਾ ਤੁਸੀਂ ਗੱਲ ਨਾ ਪੋਜ਼ਿਟਿਵਲੀ ਸੋਚ ਕੇ ਜ- ਲਓ, ਮਾਲ ਲਹਾਉਣ ਨੂੰ ਜਗ੍ਹਾ ਨਹੀਂ।
ਹੂੰ। ਤੁਹਾਡੇ ਕੋਲੇ ਫੜ ਨਹੀਂ ਹੈਗੇ, ਹੂੰ, ਕਿਸਾਨ ਫਸਲ ਲੈ ਕੇ ਕਿੱਥੇ ਜਾਊਗਾ?
ਸਾਡੇ ਕੋਲੇ ਫੜ ਨਹੀਂ, ਫਸਲ ਆਉਂਦੀ ਨਹੀਂ। ਅਸੀਂ ਤਾਂ ਹੜਤਾਲ ਸ਼ਬਦ ਲਿਖੇ ਹੀ ਨਹੀਂ ਕਿਤੇ ਵੀ ਸਾਡੀ
ਤਾਂ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕਿਸਾਨਾਂ ਨੂੰ ਵੀ ਵੱਡੀ ਮੁਸ਼ਕਲ ਆਊਗੀ ਜਦੋਂ ਸੀਜ਼ਨ, ਕਿਉਂਕਿ ਹੁਣ ਤਾਂ ਥੋੜੇ ਦੇਰ ਬਾਅਦ ਇੱਕ ਜਿਹੜਾ ਝੋਨਾ ਆਉਣ ਲੱਗ ਗਿਆ, ਥੋੜੇ ਟਾਈਮ ਬਾਅਦ ਪੀਕ ਤੇ ਚਲਾ ਜਾਣਾ ਸੀਜ਼ਨ।
ਸਰ ਪੀਕ ਤੇ ਹੈ ਸਾਡੇ ਤਾਂ ਅੱਜ ਮੈਂ ਅੱਜ ਪੰਜਾਹ ਟਰਾਲੀਆਂ ਮੋੜੀਆਂ ਲਗਭਗ ਇਸ ਪਰਮਲ ਦੀਆਂ, ਇੱਥੇ ਬੋਲੀ ਨਹੀਂ ਹੋਣੀ।
ਹੂੰ ਹੂੰ
ਸੀਜ਼ਨ ਤਾਂ ਪੀਕ ਤੇ ਚੱਲ ਪਿਆ ਸਾਡਾ। ਪੰਦਰਾਂ ਸਤੰਬਰ ਦੀ ਖਰੀਦ ਸ਼ੁਰੂ ਹੋਈ ਹੈ ਸਰਕਾਰ ਦੀ, ਅੱਜ ਤੁਸੀਂ ਦੇਖ ਰਹੇ ਹੋ ਸੱਤ ਅਕਤੂਬਰ, ਛੇ ਅਕਤੂਬਰ ਹੋ ਗਿਆ, ਤਾਂ ਨੇਚਰਲੀ ਪੀਕ ਤੇ ਸੀਜ਼ਨ ਪੂਰਾ ਉਹ ਸੀਜ਼ਨ ਠੱਠਾ ਮਾਰਦਾ ਰਿਹਾ।
ਹੂੰ ਹੂੰ
ਇਹ ਤਾਂ ਥੋੜਾ ਜਿਹਾ ਮੀਂਹ ਬਾਰਿਸ਼ ਨੇ ਰੋਕ ਰੱਖਿਆ ਕੰਮ, ਅਦਰਵਾਈਜ਼ ਤਾਂ ਕੋਈ ਦਿੱਕਤ ਨਹੀਂ। ਸੀਜ਼ਨ ਪੂਰਾ ਪੀਕ ਤੇ ਹੈ। ਕਿਸਾਨ ਭਾਈਚਾਰਾ ਪੱਬਾਂ ਭਾਰ ਹੈ ਆਪਦੇ ਮਾਲ ਨੂੰ ਲਿਆਉਣ ਲਈ। ਉਹਨਾਂ ਵਿਚਾਰਿਆਂ ਦੀ ਛੇ ਮਹੀਨਿਆਂ ਬਾਅਦ ਮਸਾਂ ਆਈ ਹੈ, ਹਲੇ ਵੀ ਡਰ ਰਹੇ ਨੇ ਰੱਬ ਖਬਰ ਕੀ ਕਰੂ ਕੀ ਨਾ ਕਰੂਗਾ। ਪਰ ਸਾਡੀ ਬੇਬਸੀ ਇਹੀ ਹੈ, ਸਾਡੇ ਕੋਲ ਲਹਾਉਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ।
ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਆੜ੍ਹਤੀਆ ਭਾਈਚਾਰਾ ਉਸੇ ਨੂੰ ਇਹੀ ਜਿਹੜਾ ਇੱਕ ਨਾਰਾਜ਼ਗੀ ਹੈ, ਕਿਉਂਕਿ ਜਿਹੜੇ ਫੜ ਨੇਗੇ ਉਹਨਾਂ ਨੂੰ ਲੈ ਕੇ ਕੰਡੀਸ਼ਨਾਂ ਨੇ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ ਨੇ, ਜਿਸ ਦੇ ਕਾਰਨ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਨੇ ਜਿਹੜੇ ਫੜਾਂ ਦੀ ਅਲਾਟਮੈਂਟ ਕੀਤੀ ਜਾਵੇ, ਤਾਂ ਜੋ ਜਿਹੜੀ ਫਸਲ ਆ ਰਹੀ ਹੈ, ਕਿਉਂਕਿ ਆੜ੍ਹਤੀਆਂ ਨੂੰ ਇਹੀ ਲੱਗਦਾ ਕਿ ਉਹ ਫਸਲ ਕਿੱਥੇ ਡਿਗਾਉਣ, ਕਿਉਂਕਿ ਉਹਨਾਂ ਦਾ ਵੀ ਨੁਕਸਾਨ ਹੁੰਦਾ ਹੈਗਾ। ਜਦੋਂ ਫਸਲ ਆਉਂਦੀ ਹੈ ਤਾਂ ਉਹਦੇ ਲਈ ਜਗ੍ਹਾ ਚਾਹੀਦੀ ਹੈ। ਹਰ ਸਾਲ ਸੰਗਰੂਰ ਦੇ ਵਿੱਚ ਕਿਉਂਕਿ ਮੰਡੀ ਛੋਟੀ ਹੋਣ ਦੇ ਚੱਲਦਿਆਂ ਸੱਤਰ ਦੇ ਕਰੀਬ ਫੜ ਨੇ ਜਿਹੜੇ ਉਹ ਬਣਾਏ ਜਾਂਦੇ ਨੇਗੇ, ਪਰ ਹੁਣ ਫੜ ਨੂੰ ਲੈ ਕੇ ਜਿਹੜੀ ਨਵੀਂ ਕੰਡੀਸ਼ਨ ਲਗਾਈ ਗਈ ਹੈ ਉਸ ਨੂੰ ਲੈ ਕੇ ਆੜ੍ਹਤੀਏ ਭਾਈਚਾਰੇ ਦੇ ਵਿੱਚ ਹੁਣ ਰੋਸ ਹੈਗਾ। ਰੋਸ ਇਸ ਕਦਰ ਹੈ ਕਿ ਉਹਨਾਂ ਨੇ ਅ, ਬੋਲੀ ਨਾ ਲਗਾਉਣ ਦਾ ਜਿਹੜਾ ਐਲਾਨ ਹੈਗਾ ਉਹ ਕਰ ਦਿੱਤਾ ਕਿ ਜਦੋਂ ਤੱਕ ਜਿਹੜੀਆਂ ਕੰਡੀਸ਼ਨਾਂ ਨੇ ਇਹ ਹਟਾ ਕੇ ਜਲਦ ਤੋਂ ਜਲਦ ਉਹਨਾਂ ਨੂੰ ਫੜ ਨੇ ਜਿਹੜੇ ਉਹ ਅਲਾਟ ਨਹੀਂ ਕੀਤੇ ਜਾਂਦੇ।
ਨਹੀਂ, ਉਹ ਇਸ ਵਾਰ ਇਹ ਹੈ ਜੀ, ਗਵਰਨਮੈਂਟ ਆਫ ਇੰਡੀਆ ਹੈਗੀ ਹੈ ਨਾ, ਉਹਨਾਂ ਵੱਲੋਂ ਇੱਕ ਪੋਰਟਲ ਬਣਾਇਆ ਗਿਆ, ਪੀ ਸੀ ਸੈਪ ਪੋਰਟਲ ਆ, Purchase Centre Self Assessment Portal। ਤਾਂ ਗਵਰਨਮੈਂਟ ਆਫ ਇੰਡੀਆ ਕਹਿ ਰਹੀ ਆ, ਮਤਲਬ ਜਿਹੜੇ ਪਰਚੇਸ ਸੈਂਟਰ ਦੇ ਵਿੱਚ ਫਸਲ ਡਿੱਗਣੀ ਹੈਗੀ ਹੈ ਨਾ, ਤਾਂ ਉਹ ਮ- ਜੋ ਕੰਡੀਸ਼ਨਸ ਹੈਗੀਆਂ ਨੇ ਇੱਕ ਫਾਰਮਰ ਵਾਸਤੇ ਜਾਂ ਮਤਲਬ ਇੱਕ ਫਸਲ ਜੋ ਸੁੱਟਣ ਵਾਸਤੇ, ਉਹ ਪੂਰੀ ਮਿਨੀਮਮ ਨੋਰਮਸ ਨੇ, ਉਹ ਪੂਰੇ ਹੋਣੇ ਚਾਹੀਦੇ ਆ। ਉਹਦੇ ਵਿੱਚ ਇਹ ਫਸਟ ਟਾਈਮ ਹੋਇਆ, ਉਹਨਾਂ ਨੇ ਇੱਕ ਪੋਰਟਲ ਦੇ ਉੱਪਰ ਇੱਕ ਕੈਟਾਗਰੀ ਦਾ ਮੈਚੁਰਿਟੀ ਲੈਵਲ ਬਣਾਇਆ ਜ਼ੀਰੋ ਤੋਂ ਲੈ ਕੇ ਐਲ ਫਾਈਵ ਤੱਕ।
ਜੇਕਰ ਤੁਹਾਡੀ ਉਹ ਮੰਡੀ ਆ ਜੋ ਕੰਡੀਸ਼ਨਾਂ ਪੂਰੀਆਂ ਕਰਦੀ ਆ, ਤਾਂ ਉਹਦੇ ਵਿੱਚ ਮਿਨੀਮਮ ਐਲ ਥ੍ਰੀ ਕੈਟੇਗਰੀ ਆਉਣੀ ਚਾਹੀਦੀ ਆ। ਜੇ ਮਿਨੀਮਮ ਐਲ ਥ੍ਰੀ ਕੈਟੇਗਰੀ ਜੇ ਆਊਗੀ ਤਾਂ ਹੀ ਗੌਰਮੈਂਟ ਵੱਲੋਂ ਜੋ ਮਾਰਕੀਟ ਫੀਸ ਪੇ ਕੀਤੀ ਜਾਂਦੀ ਹੈ ਜਾਂ ਐਡਮਿਨ ਚਾਰਜ ਆ, ਉਹ ਤਾਂ ਹੀ ਪੇ ਕੀਤੇ ਜਾਣਗੇ। ਤਾਂ ਮੈਚੁਰਿਟੀ ਲੈਵਲ ਆਉਣ ਦੇ ਲਈ ਜੋ ਮੰਡੀ ਦੇ ਵਿੱਚ ਜੋ ਸਹੂਲਤਾਂ ਨੇ, ਉਹ ਸਾਨੂੰ ਪੂਰੀਆਂ ਕਰਨੀਆਂ ਪੈਣਗੀਆਂ ਅਤੇ ਉਹਦਾ ਜੋ ਡਾਕੂਮੈਂਟਰੀ ਪ੍ਰੂਫ ਦੇ ਤੌਰ 'ਤੇ ਸਾਨੂੰ ਉਹਦੀਆਂ ਫੋਟੋਜ਼ ਵੀ ਅਪਲੋਡ ਕਰਨੀਆਂ ਪੈਣਗੀਆਂ।
ਸਰ, ਕਿਵੇਂ ਦੇਖਦੇ ਹੋ ਇਹ? ਮਤਲਬ ਪਹਿਲਾਂ ਹੁਣ ਤੱਕ ਸਿਰਫ ਅ- ਅਗਰ ਆਪਾਂ ਸੰਗਰੂਰ ਮੰਡੀ ਦੀ ਗੱਲ ਕਰੀਏ, ਕਿੰਨੇ ਯਾਰਡ ਬਣਦੇ ਸੀ ਤੇ ਹੁਣ ਤੱਕ ਕਿੰਨੇ ਬਣ ਬਣੇ ਨੇ ਇਹ ਸਾਰੀ ਕੰਡੀਸ਼ਨ ਪੂਰੀ ਕਰਦੇ ਹੋਏ?
ਪਿਛਲੇ ਸੀਜ਼ਨ ਦੇ ਵਿੱਚ ਅਪਰੋਕਸੀਮੇਟਲੀ ਸੰਗਰੂਰ, ਚਲੋ ਨੋ ਡਾਊਟ ਉਰੇ ਦਿੱਕਤ ਤਾਂ ਹੈਗੀ ਆ, ਕਿਉਂਕਿ ਸੰਗਰੂਰ ਦੀ ਮੰਡੀ ਆ, ਇੱਥੇ ਅਰਾਈਵਲ ਜ਼ਿਆਦਾ ਅਤੇ ਫੜ ਦਾ ਏਰੀਆ ਕਾਫੀ ਘੱਟ ਹੈਗਾ। ਪਿਛਲੇ ਕਾਫੀ ਸਾਲਾਂ ਤੋਂ ਇੱਥੇ ਜੋ ਫਸਲ ਆ ਮੰਡੀ ਤੋਂ ਬਾਹਰ ਏਰੀਆ ਜੋ ਟੈਂਪਰੇਰੀ ਯਾਰਡ ਆ, ਉੱਥੇ ਡਿੱਗਦੀ ਰਹੀ ਆ। ਤਾਂ ਪਿਛਲੇ ਪਿਛਲੇ ਵਾਰ ਮੈਂ ਜੋ ਹਾੜੀ ਸੀਜ਼ਨ ਦੀ ਗੱਲ ਕਰਾਂ ਤਾਂ ਅਪਰੋਕਸੀਮੇਟ ਅੱਸੀ ਬਿਆਸੀ ਸੰਗਰੂਰ ਮੰਡੀ ਦੇ ਨਾਲ ਜੋ ਟੈਂਪਰੇਰੀ ਯਾਰਡ ਬਣੇ ਸੀਗੇ। ਤਾਂ ਡਿਮਾਂਡ ਤਾਂ ਇਸ ਵਾਰ ਵੀ ਹੈਗੀ, ਬਟ ਜੋ ਨੋਰਮਸ ਕਰਕੇ ਸਾਡੇ ਕੋਲ ਜੋ ਕੱਲ੍ਹ ਅਸੀਂ ਵਿਜ਼ਿਟ ਕੀਤੀਆਂ ਨੇ, ਮਤਲਬ ਟੈਂਪਰੇਰੀ ਯਾਰਡ ਵਿਜ਼ਿਟ ਕੀਤੇ, ਅਪਰੋਕਸੀਮੇਟ ਮਤਲਬ ਵੀਹ ਦੇ ਵੀਹ ਦੇ ਕਰੀਬ ਜੋ ਹੈਗੇ ਆ, ਜੋ ਜਿਨ੍ਹਾਂ ਜੋ ਕਿ ਇਹ ਜਿਹੜੀ ਕੈਟੇਗਰੀ ਬਣਾਈ ਆ ਜਾਂ ਪੀ ਸੀ ਸੈਪ ਪੋਰਟਲ ਬਣਿਆ, ਉਹਦੀ ਕੰਡੀਸ਼ਨਸ ਮੈਟ ਕਰਨਗੇ। ਤਾਂ ਅਸੀਂ ਉਹ ਵੀਹ ਦੀ ਜਿਹੜੀ ਰਿਪੋਰਟ ਹੈਗੀ ਆ ਸੰਗਰੂਰ ਮੰਡੀ ਵਾਸਤੇ, ਉਹ ਥਰੂ ਜੋ ਡਿਸਟ੍ਰਿਕਟ ਲੈਵਲ ਅਲੋਟਮੈਂਟ ਕਮੇਟੀ ਆ, ਉਹਦੇ ਥਰੂ ਥਰੂ ਡੀ ਸੀ ਸਾਹਿਬ ਦੇ ਰਾਹੀਂ ਅਸੀਂ ਹੈੱਡ ਆਫਿਸ ਨੂੰ ਭੇਜ ਦਾਂਗੇ।
ਹਜੇ ਤੱਕ ਸਰ ਬਣੇ ਤਾਂ ਨਹੀਂ ਹੈਗੇ ਉਹ?
ਨਹੀਂ, ਹਾਲੇ ਨਹੀਂ ਬਣੇ ਜੀ। ਉਮੀਦ ਆ ਮੈਂ ਅੱਜ ਦੁਪਹਿਰ ਤੋਂ ਬਾਅਦ ਉਹ ਜਿਹੜੀ ਲਿਸਟ ਆ ਵੀਹ ਯਾਰਡਾਂ ਦੀ, ਮੈਂ ਫਾਰਵਰਡ ਕਰ ਦੂੰਗਾ।
ਸਰ, ਕਿਵੇਂ ਦੇਖਦੇ ਹੋ, ਜਿਵੇਂ ਇਹੀ ਸੇਮ ਕੰਡੀਸ਼ਨ ਕਾਫੀ ਟਾਈਮ ਤੋਂ ਆ, ਬਟ ਇਹ ਇੰਨਾ ਜ਼ਿਆਦਾ ਲੇਟ ਕਿਉਂ ਹੋ ਰਿਹਾ? ਕਿਉਂਕਿ ਫਸਲ ਤਾਂ ਇਸ ਵਕਤ ਮੰਡੀ 'ਚ ਆਈ ਪਈ ਹੈ। ਇਹੀ ਸਾਰਾ ਕੁਝ ਜੋ ਮੀਟਿੰਗ ਕਰਨੀ ਸੀ ਜਾਂ ਆਪਾਂ ਵਿਜ਼ਿਟ ਕਰਨਾ ਸੀ, ਇਹ ਲੱਗਦਾ ਨਹੀਂ ਵੀ ਲੇਟ ਆ ਇਹ ਸਾਰਾ ਕੁਝ?
ਨਹੀਂ ਜੀ, ਉਹਦੇ ਵਿੱਚ ਕੁਝ ਯਾਰਡ ਜੋ ਮੈਂ ਤੁਹਾਨੂੰ ਟਵੰਟੀ ਯਾਰਡ ਦੀ ਗੱਲ ਕਰਦਾ, ਕੁਝ ਯਾਰਡ ਇੱਦਾਂ ਦੇ ਨੇ ਜਿਹੜੇ ਕਿ ਅਸੀਂ ਆੜ੍ਹਤੀ ਨੂੰ ਕਹਿ ਕੇ ਜੋ ਕੰਡੀਸ਼ਨਾਂ ਨੇ ਉਹ ਪੂਰੀਆਂ ਕਰਵਾ ਰਹੇ ਹਾਂ ਟਾਈਮ ਬਾਊਂਡ। ਤਾਂ ਜਿੰਨਾ ਚਿਰ ਉਹ ਕੰਡੀਸ਼ਨਾਂ ਨਹੀਂ ਪੂਰੀ ਹੁੰਦੀਆਂ ਤਾਂ ਮਤਲਬ ਸਾਨੂੰ ਵੀ ਉਸ ਦੇ ਵਿੱਚ ਦਿੱਕਤ ਹੈ ਭੇਜਣ ਦੇ ਵਿੱਚ, ਕਿਉਂਕਿ ਅਸੀਂ ਅਗਾਂਹ ਫਰਦਰ ਉਹਨੂੰ ਪੀ ਸੀ ਸੈਪ ਪੋਰਟਲ 'ਤੇ ਉਹਦੀਆਂ ਫੋਟੋਜ਼ ਅਪਲੋਡ ਹੋਣੀਆਂ ਨੇ, ਤਾਂ ਹੀ ਉਹਦਾ ਮੈਚੁਰਿਟੀ ਲੈਵਲ ਆਉਣਾ ਹੈਗਾ। ਤਾਂ ਚਲੋ ਆੜ੍ਹਤੀ ਸਾਡੇ ਨਾਲ ਕਨਵਿੰਸ ਵੀ ਹੋਏ ਨੇ, ਉਹ ਮੌਕੇ 'ਤੇ ਕਰਵਾ ਵੀ ਰਹੇ ਨੇ, ਅਸੀਂ ਦੇਖ ਵੀ ਰਹੇ ਹਾਂ, ਇਸ ਕਰਕੇ ਹੋਇਆ। ਸੈਕੰਡਲੀ, ਹਾਲੇ ਜੋ ਅਰਾਈਵਲ ਆ ਪੀ ਆਰ ਦੀ ਕੋਈ ਜ਼ਿਆਦਾ ਨਹੀਂ ਹੋਈ, ਪਿਛਲੇ ਦੋ ਤਿੰਨ ਦਿਨਾਂ 'ਚ ਅਰਾਈਵਲ ਸ਼ੁਰੂ ਹੋਈ ਆ। ਤਾਂ ਅੱਜ ਹੀ ਅਸੀਂ ਲਿਸਟ ਭੇਜਦੇ ਹੈਗੇ ਤਾਂ ਨੈਕਸਟ ਟੂ ਥ੍ਰੀ ਡੇ ਦੇ ਵਿੱਚ ਉਹ ਯਾਰਡ ਉਹ ਬਣ ਕੇ ਆ ਜਾਣਗੇ।
ਸਰ, ਆੜ੍ਹਤੀ ਤਾਂ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਪਰੇਸ਼ਾਨ ਹੋ ਰਹੇ ਹਾਂ, ਅਸੀਂ ਵਾਰਨਿੰਗ ਵੀ ਦਿੱਤੀ ਵੀ ਅਸੀਂ ਮੰਡੀ ਬੰਦ ਕਰ ਦਾਂਗੇ ਅਗਰ ਨਹੀਂ ਬਣਾਇਆ ਜਾ ਰਿਹਾ ਅੱਜ ਕੱਲ੍ਹ ਦੇ ਵਿੱਚ ਵਿੱਚ।
ਨਹੀਂ ਜੀ, ਜੋ ਚਲੋ ਆੜ੍ਹਤੀ ਆਪਣੀ ਥਾਂ 'ਤੇ ਬਿਲਕੁਲ ਠੀਕ ਹੈ, ਬਟ ਤੁਸੀਂ ਜੇ ਮੰਡੀ ਵਿਜ਼ਿਟ ਕਰੋ ਤਾਂ ਮੰਡੀ 'ਚ ਕੋਈ ਐਡੀ ਗਲਤ ਦੀ ਸਿਚੁਏਸ਼ਨ ਤਾਂ ਨਹੀਂ ਹੈਗੀ। ਮੰਡੀ ਵਿੱਚ ਤੁਹਾਨੂੰ ਸਾਰੀ ਮੈਕਸੀਮਮ ਬਾਸਮਤੀ ਹੀ ਮਿਲੂਗੀ। ਤਾਂ ਜੋ ਬਾਸਮਤੀ ਆ ਉਹ ਡੇਲੀ ਡੇਲੀ ਬੇਸ 'ਤੇ ਪਰਚੇਸ ਹੁੰਦਾ, ਡੇਲੀ ਉਹਦੀ ਲਿਫਟਿੰਗ ਹੋ ਜਾਂਦੀ ਹੈ। ਪੀ ਆਰ ਦੀ ਅਰਾਈਵਲ ਤਾਂ ਹਾਲੇ ਬਹੁਤ ਥੋੜ੍ਹੀ ਆ, ਤਾਂ ਜਦੋਂ ਉਹਨੂੰ ਅਰਾਈਵਲ ਸ਼ੁਰੂ ਹੋਣੀ ਆ ਦੋ ਚਾਰ ਦਿਨਾਂ ਵਿੱਚ ਉਦੋਂ ਯਾਰਡ ਬਣ ਕੇ ਆ ਜਾਣੇ ਆ।
dainiksavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।